ਪੰਜਾਬ ਸਰਕਾਰ ਹਾਏ ਹਾਏ। ਹਾਏ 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 ਹਾਏ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਅੱਜ ਅਸੀਂ ਪੰਜਾਬ ਸਟੇਟ ਮਨਿਸਟਰੀ ਸਰਵਿਸ ਯੂਨੀਅਨ ਦੀ ਸੂਬਾ ਪੱਧਰੀ ਮੀਟਿੰਗ ਮੋਗਾ ਵਿੱਚ ਕੀਤੀ, ਜਿਸ ਵਿੱਚ ਅਸੀਂ ਵਿਚਾਰ ਵਟਾਂਦਰੇ ਕੀਤੇ ਕਿ ਸਾਲ 2023 ਦੌਰਾਨ ਅਸੀਂ ਜਦੋਂ ਹੜਤਾਲ ਕੀਤੀ ਸੀ, 40 ਦਿਨ ਦੀ ਹੜਤਾਲ ਤੋਂ ਬਾਅਦ ਮੁੱਖ ਮੰਤਰੀ ਪੰਜਾਬ ਨਾਲ 18/12/2023 ਨੂੰ ਪੰਜਾਬ ਭਵਨ ਵਿਖੇ ਮੀਟਿੰਗ ਹੋਈ ਸੀ। ਉਸ ਮੀਟਿੰਗ ਵਿੱਚ ਸਾਡੀਆਂ ਕਾਫੀ ਮੰਗਾਂ ਮੰਨੀਆਂ ਗਈਆਂ ਅਤੇ ਬਾਕੀ ਵਿਭਾਗੀ ਮੰਗਾਂ ਤੇ ਮੁੱਖ ਮੰਤਰੀ ਵੱਲੋਂ ਚੀਫ ਸੈਕਟਰੀ ਨੂੰ ਕਿਹਾ ਗਿਆ ਕਿ ਜਲਦੀ ਸਾਰੇ ਵਿਭਾਗਾਂ ਦੇ ਪ੍ਰਿੰਸੀਪਲ ਸੈਕਟਰੀ ਬੁਲਾ ਕੇ ਮੀਟਿੰਗ ਕਰਕੇ ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣ। ਪਰ ਬੜੇ ਖੇਦ ਨਾਲ ਕਹਿਣਾ ਪੈ ਰਿਹਾ ਕਿ 18/12 ਦੀ ਮੀਟਿੰਗ ਦੀ ਪ੍ਰੋਸੀਡਿੰਗ ਤਕਰੀਬਨ ਡੇਢ ਮਹੀਨੇ ਬਾਅਦ ਸਰਕਾਰ ਨੇ 29/1 ਨੂੰ ਜਾਰੀ ਕੀਤੀ। ਉਸ ਤੋਂ ਲੈ ਕੇ ਹੁਣ ਤੱਕ ਅਸੀਂ ਸਰਕਾਰ ਨੂੰ ਪੰਜ ਪੱਤਰ ਲਿਖ ਚੁੱਕੇ ਹਾਂ ਕਿ ਸਾਡੀ ਜਿਹੜੀ ਉਹ ਪ੍ਰੋਸੀਡਿੰਗ ਜਾਰੀ ਹੋਈ ਹੈ, ਉਹਦੇ ਵਿੱਚ ਮਾਨਯੋਗ ਮੁੱਖ ਮੰਤਰੀ ਵੱਲੋਂ ਜਿਹੜੀਆਂ ਮੰਗਾਂ ਮੰਨੀਆਂ ਗਈਆਂ, ਉਹਨਾਂ ਦੇ ਪੱਤਰ ਜਾਰੀ ਕੀਤੇ ਜਾਣ ਅਤੇ ਸਾਡੀ ਇੱਕ ਮੀਟਿੰਗ ਪ੍ਰਮੁੱਖ ਸਕੱਤਰ ਜੀ ਦੀ ਪ੍ਰਧਾਨਗੀ ਹੇਠ ਹੋਵੇ ਤੇ ਜਿਹਦੇ ਵਿੱਚ ਸਾਡੀਆਂ ਵਿਭਾਗੀ ਮੰਗਾਂ ਮੰਨੀਆਂ ਜਾਣ। ਪਰ ਬੜੀ ਨਮੋਸ਼ੀ ਨਾਲ ਅਸੀਂ ਇਹ ਗੱਲ ਕਹਿ ਰਹੇ ਹਾਂ ਕਿ ਪੰਜ ਪੱਤਰ ਉਹ ਸਾਡੇ ਪਤਾ ਨਹੀਂ ਸਰਕਾਰ ਕਿਉਂ ਨਹੀਂ ਪੜ੍ਹਦੀ ਵੀ ਉੱਥੇ ਰਿਸੀਵ ਵੀ ਹੋਏ ਆ, ਪੁੱਟ ਵੀ ਹੋਏ ਆ। ਉਹਨਾਂ ਦੇ ਉੱਤੇ ਨਾ ਤਾਂ ਸਰਕਾਰ ਨੇ ਅਜੇ ਤੱਕ ਸਾਨੂੰ ਕੋਈ ਮੀਟਿੰਗ ਦਿੱਤੀ ਹੈ ਤੇ ਨਾ ਹੀ ਸਾਡੇ ਜਿਹੜੀਆਂ ਮੰਗਾਂ ਮੰਨੀਆਂ ਸੀ, ਉਹਨਾਂ ਦੇ ਕਿਸੇ ਨੇ ਪੱਤਰ ਜਾਰੀ ਕੀਤੇ ਸੀ। ਅਸੀਂ ਆਪਦੇ ਨੋਟਿਸ ਦੇ ਵਿੱਚ ਇਹ ਲਿਖਿਆ ਸੀ ਕਿ 22 ਤਰੀਕ ਤੱਕ ਜੇ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ, ਸਾਡੇ ਨਾਲ ਮੀਟਿੰਗ ਨਾ ਕੀਤੀ, ਤਾਂ 22 ਤਰੀਕ ਨੂੰ ਅਸੀਂ ਮੀਟਿੰਗ ਦੇ ਵਿੱਚ ਇੱਕ ਐਕਸ਼ਨ ਵੱਡਾ ਉਲੀਕਾਂਗੇ। ਅੱਜ ਸਾਡੇ ਸਮੂਹ ਆਗੂਆਂ ਵੱਲੋਂ ਆਏ ਵਿਚਾਰਾਂ ਅਨੁਸਾਰ ਅਸੀਂ ਜਿਮਨੀ ਚੋਣ ਦੇ ਵਿੱਚ, ਜਲੰਧਰ ਵਾਲੀ ਜਿਮਨੀ ਚੋਣ ਦੇ ਵਿੱਚ ਸਰਕਾਰ ਨੂੰ ਘੇਰਨ ਜਾ ਰਹੇ ਹਾਂ। 5 ਤਰੀਕ ਨੂੰ, ਦਿਨ ਸ਼ੁੱਕਰਵਾਰ, 5 ਜੁਲਾਈ ਨੂੰ ਅਸੀਂ ਜਲੰਧਰ ਦੇ ਵਿੱਚ ਇੱਕ ਵੱਡੀ ਰੈਲੀ ਕਰਕੇ ਮਾਰਚ ਕਰਾਂਗੇ ਅਤੇ ਇਹਨਾਂ ਦੇ ਜਿਹੜਾ ਉੱਥੋਂ ਦਾ ਹਲਕੇ ਦਾ ਐਮਐਲਏ ਖੜਾ ਕੀਤਾ, ਉਹਦਾ ਘਿਰਾਓ ਕਰਾਂਗੇ ਅਤੇ ਉਹਦੇ ਦਫ਼ਤਰ ਦਾ ਘਿਰਾਓ ਕਰਾਂਗੇ। ਤੇ ਇਸ ਤੋਂ ਇਲਾਵਾ ਅਸੀਂ ਉੱਥੇ ਮਾਰਚ ਕਰਕੇ ਬਾਜ਼ਾਰਾਂ ਦੇ ਵਿੱਚ ਲੋਕਾਂ ਨੂੰ ਦੱਸਾਂਗੇ ਕਿ ਇਹ ਸਰਕਾਰ ਨੇ ਮੁਲਾਜ਼ਮਾਂ ਦੇ ਨਾਲ ਪਹਿਲਾਂ ਵਾਅਦੇ ਕੀਤੇ ਸੀ ਸਰਕਾਰ ਬਣਨ ਤੋਂ, ਉਹ ਨਹੀਂ ਪੂਰੇ ਕੀਤੇ। ਉਸ ਤੋਂ ਬਾਅਦ ਮੀਟਿੰਗਾਂ ਕਰਕੇ ਮੀਟਿੰਗਾਂ ਦੇ ਵਿੱਚ ਮੰਨੀਆਂ ਹੋਈਆਂ ਮੰਗਾਂ ਦੇ ਪੱਤਰ ਨਹੀਂ ਲਾਗੂ ਕੀਤੇ, ਜਿਸ ਕਰਕੇ ਮਜਬੂਰ ਹੋ ਕੇ ਜਿਹੜੇ ਮੁਲਾਜ਼ਮ ਦਫ਼ਤਰਾਂ ਦੇ ਵਿੱਚ ਬਹਿ ਕੇ ਲੋਕਾਂ ਦੇ ਕੰਮ ਕਰਦੇ ਸੀ, ਅੱਜ ਦੁਖੀ ਹੋ ਕੇ ਅੱਜ ਸੜਕਾਂ ਦੇ ਉੱਤੇ ਆਏ ਆ। ਇਸ ਕਰਕੇ ਇਹ ਸਰਕਾਰ ਨੂੰ ਸੋਚ ਲੈਣਾ ਚਾਹੀਦਾ ਉਸ ਦਿਨ ਸਾਡੇ ਪੰਜਾਬ ਦਾ ਸਮੁੱਚਾ ਜਿਹੜਾ ਮਿਨਿਸਟਰੀ ਮੁਲਾਜ਼ਮ ਹੈ, ਉੱਥੇ ਜਲੰਧਰ ਦੇ ਵਿੱਚ ਪਹੁੰਚੂਗਾ। ਇਸ ਤੋਂ ਇਲਾਵਾ ਮੈਂ ਭਰਾਤਰੀ ਜਥੇਬੰਦੀਆਂ ਨੂੰ ਵੀ ਅਪੀਲ ਕਰਦਾ ਕਿ ਵੱਧ ਤੋਂ ਵੱਧ ਸਾਥੀ, ਸਾਡੇ ਪੈਨਸ਼ਨਰ ਸਾਥੀ ਵੀ ਉੱਥੇ ਪਹੁੰਚਣ, ਕਿਉਂਕਿ ਸਾਰਿਆਂ ਦੀਆਂ ਮੰਗਾਂ ਸਾਂਝੀਆਂ। ਜੇਕਰ 5 ਤਰੀਕ ਤੱਕ ਸਰਕਾਰ ਨੇ ਸਾਡੇ ਨਾਲ ਮੀਟਿੰਗ ਕਰਕੇ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਦੇ ਪੱਤਰ ਨਾ ਜਾਰੀ ਕੀਤੇ, ਤਾਂ ਅੱਜ ਅਸੀਂ ਇਸ ਮੰਚ ਤੇ ਇੱਕ ਕਮੇਟੀ ਤਿਆਰ ਕੀਤੀ ਹੈ। ਉਹ ਕਮੇਟੀ ਅਗਲਾ ਐਕਸ਼ਨ ਲਿਖੂਗੀ। ਜੋ ਵੀ ਕਮੇਟੀ ਐਕਸ਼ਨ ਲਿਖੂਗੀ, ਅਸੀਂ ਉਹ ਐਕਸ਼ਨ ਲਾਗੂ ਕਰਾਂਗੇ ਅਤੇ ਜਿਹੜੇ ਬਾਕੀ ਵਿਧਾਨ ਸਭਾ ਹਲਕਿਆਂ ਦੇ ਵਿੱਚ ਜਦੋਂ ਜਦੋਂ ਵੀ ਜ਼ਿਮਨੀ ਚੋਣਾਂ ਆਉਣਗੀਆਂ, ਉੱਥੇ ਵੀ ਸਰਕਾਰ ਨੂੰ ਘੇਰਾਂਗੇ ਤੇ ਸਾਨੂੰ ਜੇ ਲੋੜ ਪਈ, ਅਸੀਂ ਦਫ਼ਤਰਾਂ ਦਾ ਸਮੁੱਚਾ ਦਫ਼ਤਰੀ ਕੰਮ ਠੱਪ ਕਰਕੇ ਪਹਿਲਾਂ ਦੀ ਤਰ੍ਹਾਂ ਫਿਰ ਸੜਕਾਂ ਤੇ ਆ ਕੇ ਸਰਕਾਰ ਨੂੰ ਦੱਸ ਦਿਆਂਗੇ ਕਿ ਮੁਲਾਜ਼ਮਾਂ ਦੀ ਤਾਕਤ ਕੀ ਹੈ। ਇਸ ਕਰਕੇ ਸਰਕਾਰ ਨੂੰ ਅਜੇ ਵੀ ਸੋਚ ਲੈਣਾ ਚਾਹੀਦਾ, ਸਾਡੀਆਂ ਮੰਨੀਆਂ ਹੋਈਆਂ ਮੰਗਾਂ ਦੇ ਪੱਤਰ ਲਾਗੂ ਕਰਨ ਅਤੇ ਸਾਡੇ ਨਾਲ ਮੀਟਿੰਗ ਕਰਨ।